ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ 'ਚ ਹੋਣ ਜਾ ਰਹੀ ਆ ਬਈ। ਲੈ ਵੀ ਦਰਸ਼ਕੋ, ਤਾਲੀ ਮਾਰੋ ਵੀ। ਕਰਾਓ। ਨੰਨੂ ਕਲਿਆਣ ਜੀ ਭਾਜੀ ਵੱਲੋਂ ਪੰਜ ਸੌ ਜੇਤੂ ਨੂੰ ਜੀ। ਸਰਦਾਰ ਗੁਰਵਿੰਦਰ ਸਿੰਘ ਜੀ ਯੂ ਐਸ ਏ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਉਹਨਾਂ ਵਿਨੇ ਭਾਜੀ ਗੜੇ ਵਾਲੇ, ਉਹਨਾਂ ਸਨਮਾਨਿਤ ਕਰਨਾ ਜੀ। ਤੇ ਗਿਆਰਾਂ ਹਜ਼ਾਰ ਰੁਪਏ ਵਿਸ਼ੇਸ਼ ਸਹਿਯੋਗ ਨੇ, ਧੰਨਵਾਦ। ਚੰਡੀਗੜ੍ਹ ਤੋਂ ਮਨਦੀਪ ਸ਼ਰਮਾ ਜੀ।
ਠੀਕ ਹੈ ਜੋ ਬਾਈ ਜੀ।
ਸੱਬਰਵਾਲ ਸਾਹਿਬ ਧੰਨਵਾਦ। ਸਾਡੇ ਵਿਪਨ ਸੱਬਰਵਾਲ ਜੀ, ਪੰਜਾਬ ਪ੍ਰਧਾਨ ਜੀ, ਸਾਡੇ ਸਾਨੂੰ ਨਗਰ ਵਾਲੇ ਨੇ, ਧੰਨਵਾਦ ਜੀ।
ਕੁਸ਼ਤੀਆਂ ਦੇ ਵਿੱਚ ਬਹੁਤ ਇਹ ਤਿੰਨ ਵਜੇ ਉੱਠ ਕੇ ਅਖਾੜੇ ਚੱਲ ਜਾਂਦੇ ਨੇ। ਸੋਮੀ ਪਹਿਲਵਾਨ।
ਤਾਂ ਸਾਡੇ ਪੰਜਾਬ ਨੂੰ ਤੇ ਸਾਡੇ ਜਿਹੜੇ ਬੱਚੇ ਨੇ, ਉਹ ਖੇਡਾਂ ਵਾਲੇ ਪਾਸੇ ਚੱਲਣ। ਮੈਂ ਦੋ ਚੀਜ਼ਾਂ ਭਾਜੀ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਦੱਸਿਆ ਮੰਗਲ ਜੀ, ਅਸੀਂ ਇਕੱਠੇ ਹੀ ਦੋਨੋਂ ਇੱਥੇ ਘੁਲਦੇ ਰਹੇ ਜੀ ਆਪਸ ਵਿੱਚ। ਅੱਜ ਵੀ ਜਿਹੜਾ ਜਿਮ ਅੰਦਰ ਲੱਗਿਆ ਹੋਇਆ ਆ, ਇਹ ਜੇ ਮੰਗਲ ਨੂੰ ਪਤਾ ਹੈ ਸਾਰਾ ਆਪਣੇ ਪਰਿਵਾਰਾਂ ਵੱਲੋਂ ਹੀ। ਔਰ ਮੈਂ ਪਿਛਲੀ ਵਾਰੀ ਵੀ ਇਹਨਾਂ ਨੂੰ ਕਹਿ ਕੇ ਗਿਆ ਸੀ ਵੀ ਇਸ ਖਾੜੇ ਵਾਸਤੇ ਤੁਹਾਨੂੰ ਜਿੰਨੇ ਵੀ ਪੈਸੇ ਚਾਹੀਦੇ ਨੇ, ਮੈਂ ਤੁਹਾਨੂੰ ਦੇ ਦੇਣੇ ਨੇ। ਤੁਸੀਂ ਆਪਣਾ ਬਣਾਓ ਵਧੀਆ ਪ੍ਰਪੋਜ਼ਲ, ਵਧੀਆ ਜਿਹੀ ਚੀਜ਼ ਇੱਥੇ ਬਣਾਈਏ ਤਾਂ ਕਿ ਇੱਕ ਚੀਜ਼ ਯਾਦਗਾਰੀ ਬਣੇ, ਜਿੱਥੇ ਸਾਡੇ ਇੰਨੇ ਵਧੀਆ ਵਧੀਆ ਵੀਰ ਆ ਕੇ ਇੱਥੇ ਕੰਮ ਕਰ ਰਹੇ ਆ। ਔਰ ਖਾਸ ਕਰਕੇ ਅੱਜ ਸਾਡੀ ਜ਼ਰੂਰਤ ਵੀ ਹੈ ਕਿ ਅਸੀਂ ਆਪਣੇ ਨੌ- ਨੌਜਵਾਨ ਪੀੜ੍ਹੀ ਨੂੰ ਇਹਨਾਂ ਕੰਮਾਂ ਵਾਲੇ ਪਾਸੇ ਲਾਈਏ ਤੇ ਨਸ਼ਿਆਂ ਤੋਂ ਦੂਰ ਕਰੀਏ। ਮੈਂ ਹਰ ਤਰੀਕੇ ਦੇ ਨਾਲ ਇਸ ਸੰਸਥਾ ਦੇ ਨਾਲ, ਇਸ ਖਾੜੇ ਦੇ ਹਰ ਇੱਕ ਬੰਦੇ ਦੇ ਨਾਲ ਹਰ ਵੇਲੇ ਖੜਾ। ਤੁਹਾਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਹੈ, ਜਿੰਨੇ ਵੀ ਪੈਸੇ ਤੁਹਾਨੂੰ ਚਾਹੀਦੇ ਨੇ, ਮੈਂ ਤੁਹਾਨੂੰ ਇਸ ਖਾੜੇ ਵਾਸਤੇ ਦਿਆਂਗਾ। ਤੁਸੀਂ ਜਦੋਂ ਮਰਜ਼ੀ ਮੇਰੇ ਕੋਲ ਲੈ ਜਾਓ। ਜੈ ਹਿੰਦ।
ਤੇ ਆਪਣਾ ਨਾਮ ਦੱਸ ਦਿਓ ਪਹਿਲਾਂ।
ਅੱਜ ਦਾ ਛਿੰਝ ਮੇਲਾ ਜਿਹੜਾ ਨਾਥਾਂ ਵਾਲੀ ਬਗੀਚੀ ਜੇਲ੍ਹ ਰੋਡ ਤੇ ਕਰਵਾਇਆ ਗਿਆ, ਇਹ ਜਿਹੜਾ ਮੇਲਾ ਆ, ਸਾਡੀ ਕੁਸ਼ਤੀ ਦੀਆਂ ਤਿੰਨ ਮਹਾਨ ਸ਼ਖਸੀਅਤਾਂ, ਸਰਦਾਰ ਸਰਦਾਰਾ ਸਿੰਘ ਸਿੱਧੂ, ਜਿਨ੍ਹਾਂ ਨੇ ਕੁਸ਼ਤੀ ਲਈ ਆਪਣਾ ਜੀਵਨ ਦਾਨ ਕਰਤਾ ਸੀਗਾ, ਹਰ ਵੇਲੇ ਕੁਸ਼ਤੀ ਦਾ ਚੰਗਾ ਸੋਚਦੇ ਸੀ, ਕੁਸ਼ਤੀ ਵਾਸਤੇ ਉਹਨਾਂ ਨੂੰ ਦਿਨ ਰਾਤ ਦਾ ਨਹੀਂ ਸੀ ਪਤਾ ਹੁੰਦਾ।
ਪਿੱਛੇ ਕਰ ਮਾੜਾ ਜਿਹਾ, ਮਾੜਾ ਜਿਹਾ ਪਿੱਛੇ ਕਰ ਲੈ, ਮੈਂ ਥੱਲੇ ਕਰ ਲਾਂ।
ਇਸੇ ਬਗੀਚੀ 'ਚ ਆ ਕੇ ਬੈਠ ਕੇ ਭਲਵਾਨਾਂ ਨੂੰ ਦੇਖਦੇ ਹੁੰਦੇ ਸੀ ਉਹ, ਉਹਨਾਂ ਨੂੰ ਇਹ ਸਮਰਪਿਤ ਸੀਗਾ। ਉਹਨਾਂ ਤੋਂ ਦੂਸਰੇ ਸੀਗੇ ਸਰਦਾਰ ਭਜਨ ਸਿੰਘ ਜੀ, ਰੈਸਲਿੰਗ ਕੋਚ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਉਹਨਾਂ ਨੇ ਆਪਣੇ ਬੱਚਿਆਂ ਨੂੰ ਘੱਟ ਦੇਖਿਆ ਤੇ ਪਹਿਲਵਾਨਾਂ ਨੂੰ ਜਿੱਥੇ ਉਹਨਾਂ ਦੀ ਡਿਊਟੀ ਰਹੀ ਹੈ ਤੋਂ ਬਹੁਤ ਸਾਰੇ ਇੰਟਰਨੈਸ਼ਨਲ ਜਿਹੜੇ ਪਹਿਲਵਾਨ ਤਿਆਰ ਕੀਤੇ ਅਤੇ ਪੰਜਾਬ ਨਹੀਂ, ਜਲੰਧਰ ਨਹੀਂ, ਇੰਡੀਆ ਦੇ ਵਿੱਚ ਜਿਨ੍ਹਾਂ ਨੇ ਮੈਡਲ ਜਿੱਤੇ, ਇੰਡੀਆ ਦਾ ਨਾਂ ਰੋਸ਼ਨ ਕੀਤਾ, ਇੰਡੀਆ ਨੂੰ ਬਹੁਤ ਵਾਰ ਰਿਪਰੈਜ਼ੈਂਟ ਕੀਤਾ, ਉਹਨਾਂ ਦੀ ਬੜੀ ਵੱਡੀ ਦੇਣ ਸੀ ਸਰਦਾਰ ਹਰਭਜਨ ਸਿੰਘ ਹੋਣਾਂ ਦੀ।
ਸਰੋਤ ਸਾਹਿਬ, ਅੱਜ ਕਿੰਨੇ ਕੁ ਮੱਲ ਜਿਹੜੇ ਅੱਜ ਇੱਥੇ ਘੁੱਲੇ ਨੇ?
ਤੀਸਰਾ ਜਿਹੜਾ ਸੀਗਾ ਦੇਵਾਨੰਦ,
ਅਖਾੜਾ ਨਾਥਾਂ ਵਾਲੀ ਬਗੀਚੀ ਜਿਹਦੇ ਵਿੱਚ
ਕੁਸ਼ਤੀ ਨੂੰ ਬਹੁਤ ਲਗਾਅ ਸੀਗਾ, ਆਪ ਵੀ ਬਹੁਤ ਵਧੀਆ ਪਹਿਲਵਾਨ ਰਹੇ।
ਹੂੰ
ਕੁਛ ਬਦਕਿਸਮਤੀ ਸੀਗੀ ਸਾਡੀ ਜਿਹੜੀ ਐਕਸੀਡੈਂਟ ਹੋ ਕੇ ਉਹਨਾਂ ਦੀ ਡੈਥ ਹੋ ਗਈ ਸੀ ਤੇ ਉਹ ਸਾਡੇ ਵਿੱਚ ਨਹੀਂ ਰਹੇ।
ਦੀਪਾ ਪਹਿਲਵਾਨ।
ਤੀਸਰੇ ਉਹਨਾਂ ਦੀ ਯਾਦ ਦੇ ਵਿੱਚ ਇਹ ਅਸੀਂ ਟੂਰਨਾਮੈਂਟ ਕਰਵਾਇਆ।
ਕਿੰਨੇ ਕੁ ਮੱਲ ਜਿਹੜੇ ਘੁੱਲੇ?
ਟੂਰਨਾਮੈਂਟ ਦੇ ਵਿੱਚ ਸੌ ਦੇ ਕਰੀਬ ਪਹਿਲਵਾਨਾਂ ਨੇ ਭਾਗ ਲਿਆ, ਜਿਹੜੇ ਕਿ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਪਹਿਲਵਾਨ ਸੀਗੇ। ਇਹਨਾਂ ਦੇ ਵਿੱਚ ਸਾਰੇ ਸਾਡੇ ਚੀਫ ਗੈਸਟ ਐਮਐਲਏ ਸਾਹਿਬ, ਚੇਅਰਮੈਨ ਸਾਹਿਬ ਚੰਦਰ ਗਰੇਵਾਲ ਜੀ, ਰਮਨ ਅਰੋੜਾ ਜੀ, ਹੋਰ ਸਾਰੀਆਂ ਪਾਰਟੀਆਂ ਦੇ ਜਿਹੜੇ ਆ ਨੁਮਾਇੰਦੇ, ਜਿਹੜੇ ਮੇਨ ਕਰਤਾ ਧਰਤਾ ਸੀਗੇ। ਇਹ ਮੈਂ ਕਹਿੰਦਾ ਅੱਜ ਦਾ ਟੂਰਨਾਮੈਂਟ ਜਿਹੜਾ ਸਾਡੀ ਕਮੇਟੀ ਸਾਰੀ, ਸਰਦਾਰ ਸਰਦਾਰਾ ਸਿੰਘ ਸਿੱਧੂ, ਉਹਨਾਂ ਦੇ ਬੇਟੇ ਬੋਬੀ ਜੀ, ਬੋਬੀ ਸਿੱਧੂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਮੰਗਲ ਪਹਿਲਵਾਨ, ਗੋਬਿੰਦ ਪਹਿਲਵਾਨ, ਰਜਿੰਦਰ ਸਿੰਘ ਕੋਚ ਜਿਹੜੇ ਆ, ਹੈ ਨਾ, ਸਾਰੀ ਟੀਮ ਸਾਡੀ ਜਿਹੜੀ ਇਹ ਜਿਹੜਾ ਟੂਰਨਾਮੈਂਟ ਆ ਇਹ ਸਿਰੇ ਚਾੜਿਆ ਤੇ ਬੜੀ ਖੁਸ਼ੀ ਹੋਈ ਅੱਜ ਟੂਰਨਾਮੈਂਟ।
ਯੂਥ ਨੂੰ ਇੱਕ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਮੈਚ ਦੇ ਰਾਹੀਂ?
ਨੂੰ ਇਹੀ ਸੁਨੇਹਾ, ਦੇਖੋ ਯੂਥ ਸਿਆਣੀ ਹੈ ਸਾਡੀ, ਸੁਨੇਹਾ ਇਹੀ ਹੈ ਯੂਥ ਨੂੰ ਬੇਨਤੀ ਆ ਕਿ ਚੰਗਾ ਖਾਓ, ਸੋਚ ਚੰਗੀ ਰੱਖੋ, ਨਸ਼ਿਆਂ ਤੋਂ ਦੂਰ ਰਹੋ।
ਹੂੰ
ਨਸ਼ਾ ਜਿਹੜਾ ਆਪਣੀ ਜਵਾਨੀ ਦਾ ਆਪਣਾ ਗੋਲ ਨੂੰ ਸੈੱਟ ਕਰਕੇ ਉਹਦੇ ਤੇ ਮਿਹਨਤ ਕਰੋ, ਉਹ ਨਸ਼ਾ ਪਾਲੋ।
ਠੀਕ ਹੈ, ਧੰਨਵਾਦ ਜੀ।